ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਕਹਿੰਦੇ ਉਹ ਰਾਜਾ ਹਰ ਸ਼ਾਮ ਨੂੰ ਆਪਣੀ ਪ੍ਰਜਾ ਦੇ ਵਿੱਚ ਜਾ ਕੇ ਦੇਖਿਆ ਕਰਦਾ ਸੀ ਕਿ ਮੇਰੀ ਪ੍ਰਜਾ ਸੁਖੀ ਤਾਂ ਹੈ, ਕਿਸੇ ਗੱਲ ਦੀ ਕੋਈ ਦਿੱਕਤ ਤਾਂ ਨਹੀਂ। ਕਹਿੰਦੇ ਉਹ ਸਧਾਰਨ ਜਿਹੇ ਕੱਪੜੇ ਪਾ ਕੇ ਆਪਣੇ ਨਗਰ ਦਾ ਹਰ ਪਾਸਿਓਂ ਚੱਕਰ ਲਾਇਆ ਕਰਦਾ ਸੀ। ਅੱਜ ਕਹਿੰਦੇ ਇੱਕ ਮਨੁੱਖ ਨਾ ਸਵਾਹ ਖਾਈ ਜਾਂਦਾ ਹੈ ਤੇ ਉਹ ਹਰ ਪਾਸੇ ਹੀ ਸਵਾਹ ਦੇ ਵੱਡੇ ਵੱਡੇ ਢੇਰ ਲਾ ਕੇ ਬੈਠਾ ਹੋਇਆ ਸੀ। ਰਾਜੇ ਨੇ ਜਦੋਂ ਇਹ ਗੱਲ ਦੇਖੀ, ਉਹਨੂੰ ਬੜਾ ਅਜੀਬ ਜਿਹਾ ਲੱਗਿਆ ਕਿ ਇਹ ਸਵਾਹ ਕਿਉਂ ਖਾਈ ਜਾਂਦਾ ਹੈ, ਹੋਰ ਵੀ ਖਾਣ ਦੀਆਂ ਚੀਜ਼ਾਂ ਹਨ, ਪਰ ਇਹ ਸਵਾਹ ਹੀ ਕਿਉਂ ਖਾ ਰਿਹਾ ਹੈ। ਕਹਿੰਦੇ ਰਾਜੇ ਨੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਦੇਖ ਭਰਾਵਾ, ਖਾਣ ਨੂੰ ਇੰਨੀਆਂ ਚੀਜ਼ਾਂ ਨੇ, ਪਰ ਤੂੰ ਸਵਾਹ ਹੀ ਖਾਈ ਜਾ ਰਿਹਾ ਹੈ, ਤੇ ਹੋਰ ਕੋਈ ਚੀਜ਼ ਖਾ ਲੈ, ਤੂੰ ਸਵਾਹ ਦਾ ਖਹਿੜਾ ਛੱਡ। ਤੇ ਉਹ ਛੇਤੀ ਦੇ ਨਾਲ ਖੜਾ ਹੋਇਆ। ਉਸ ਦੇ ਕੋਲ ਕਾਫੀ ਸਾਰੇ ਰੁੱਖ ਸਨ। ਉਹਨੇ ਇੱਕ ਫਲ ਤੋੜਿਆ ਤੇ ਆਪਣੀ ਤਲੀ ਦੇ ਉੱਤੇ ਰੱਖਿਆ ਤੇ ਉਹ ਫਲ ਵੀ ਸਵਾਹ ਦੇ ਵਿੱਚ ਤਬਦੀਲ ਹੋ ਗਿਆ। ਰਾਜਾ ਹੁਣ ਇਹ ਦੇਖ ਕੇ ਬੜਾ ਹੈਰਾਨ ਹੋਇਆ। ਰਾਜੇ ਨੇ ਪੁੱਛਿਆ, ਤੇਰੇ ਚਾਰੇ ਪਾਸੇ ਸਵਾਹ ਦੀਆਂ ਢੇਰੀਆਂ ਨੇ, ਤੂੰ ਰੁੱਖ ਤੋਂ ਫਲ ਤੋੜਿਆ, ਤੇਰੀ ਤਲੀ ਤੇ ਆ ਕੇ ਉਹ ਵੀ ਸਵਾਹ ਬਣ ਗਿਆ, ਇਹਦੇ ਪਿੱਛੇ ਕੀ ਕਾਰਨ ਹੈ? ਉਸਨੇ ਕਿਹਾ, ਰਾਜਨ, ਇਸ ਦਾ ਜਵਾਬ ਸ਼ਾਇਦ ਮੈਂ ਤੈਨੂੰ ਨਹੀਂ ਦੇ ਸਕਦਾ, ਪਰ ਇੱਥੋਂ ਸਿੱਧਾ ਨੱਕ ਦੀ ਸੇਧ ਤੇ 12 ਕਿਲੋਮੀਟਰ ਜਾਂ 12 ਮੀਲ ਜਾਂ 12 ਕੋਹ ਤੋਂ ਅੱਗੇ ਜਾਏਗਾ ਤਾਂ ਤੈਨੂੰ ਇਸ ਸਵਾਲ ਦਾ ਜਵਾਬ ਜਿਹੜਾ ਹੈ ਉਹ ਮਿਲ ਜਾਵੇਗਾ। ਰਾਜੇ ਅੰਦਰ ਹੁਣ ਇਸ ਗੱਲ ਦੀ ਬੜੀ ਜ਼ਿਆਦਾ ਉਤਸੁਕਤਾ ਸੀ। ਕਹਿੰਦੇ ਉਹ ਆਪਣੇ ਘੋੜੇ ਦੇ ਉੱਤੇ ਬੈਠਿਆ ਤੇ ਕਾਹਲੀ ਦੇ ਨਾਲ ਉਸ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਉਸਨੇ ਨਿਸ਼ਾਨੀ ਦੱਸੀ ਸੀ। ਉਵੇਂ ਹੀ ਇੱਕ ਕੁਟੀਆ ਬਣੀ ਹੋਈ ਸੀ ਤੇ ਉਵੇਂ ਹੀ ਆਸੇ-ਪਾਸੇ ਰੁੱਖ ਸਨ। ਇੱਕ ਮਨੁੱਖ ਬੈਠਾ ਹੋਇਆ ਸੀ, ਪਰ ਉੱਥੇ ਜਾ ਕੇ ਰਾਜੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਉੱਥੇ ਜਾ ਕੇ ਰਾਜੇ ਨੇ ਕੀ ਦੇਖਿਆ ਕਿ ਉਹ ਮਨੁੱਖ ਬਲਦੀ ਅੱਗ ਦੇ ਵਿੱਚੋਂ ਕੋਲੇ ਕੱਢ-ਕੱਢ ਕੇ ਖਾਈ ਜਾ ਰਿਹਾ ਹੈ। ਰਾਜਾ ਜਲਦੀ ਦੇ ਨਾਲ ਉਸਦੇ ਕੋਲ ਗਿਆ ਤੇ ਕਹਿੰਦਾ, ਭਰਾਵਾ, ਜਿਵੇਂ ਤੂੰ ਕੋਲੇ ਕੱਢ-ਕੱਢ ਕੇ ਇਹਦੇ ਵਿੱਚੋਂ ਖਾਈ ਜਾਂਦਿਆਂ ਹੈ, ਤੇਰੇ ਸਰੀਰ ਦਾ ਪਹਿਲਾਂ ਹੀ ਕੋਈ ਹਾਲ ਨਹੀਂ ਹੈ। ਉਹਨੇ ਕੋਈ ਜਵਾਬ ਨਾ ਦਿੱਤਾ। ਆਸੇ-ਪਾਸੇ ਰੁੱਖ ਹੀ ਰੁੱਖ ਸਨ। ਉਹ ਖੜਾ ਹੋਇਆ, ਰੁੱਖ ਤੋਂ ਜਾ ਕੇ ਫਲ ਤੋੜ ਕੇ ਤਲੀ ਤੇ ਰੱਖਿਆ ਤੇ ਉਹ ਜਿਹੜਾ ਫਲ ਸੀ ਉਹ ਵੀ ਬਲਦਾ ਕੋਲਾ ਬਣ ਗਿਆ। ਉਹਨੇ ਛੇਤੀ ਦੇ ਨਾਲ ਕੋਲੇ ਨੂੰ ਮੂੰਹ 'ਚ ਪਾ ਲਿਆ। ਰਾਜਾ ਵੇਖ ਕੇ ਹੈਰਾਨ ਹੋ ਗਿਆ। ਰਾਜਾ ਕਹਿੰਦਾ ਕਿ ਮੈਂ ਤਾਂ ਤੇਰੇ ਤੋਂ ਇੱਕ ਸਵਾਲ ਦਾ ਜਵਾਬ ਲੈਣ ਆਇਆ ਸੀ, ਪਰ ਤੇਰੇ ਕੋਲ ਆ ਕੇ ਤਾਂ ਇੱਕ ਹੋਰ ਮਸਲਾ ਖੜ੍ਹਾ ਹੋ ਗਿਆ। ਮੈਨੂੰ ਤੂੰ ਦੱਸ, ਤੂੰ ਐਵੇਂ ਕਿਉਂ ਕਰਦਾ ਹੈ? ਉਸਨੇ ਕਿਹਾ, ਰਾਜਨ, ਇਸ ਦਾ ਜਵਾਬ ਮੈਂ ਤੈਨੂੰ ਸ਼ਾਇਦ ਹੀ ਦੇ ਸਕਾਂ, ਪਰ ਹਾਂ, ਤੈਨੂੰ ਇਸ ਦਾ ਜਵਾਬ ਇੱਥੋਂ 12 ਕੋਹ ਸਿੱਧਾ ਜਾਈਂ, ਉੱਥੇ ਇੱਕ ਔਰਤ ਹੋਏਗੀ, ਉਹਦੇ ਹੱਥ ਵਿੱਚ ਇੱਕ ਰੱਸੀ ਤੇ ਇੱਕ ਬਾਲਟੀ ਹੋਵੇਗੀ। ਤੇਰੇ ਜਿੰਨੇ ਵੀ ਸਵਾਲ ਨੇ, ਉਹ ਸਾਰੇ ਸਵਾਲਾਂ ਦਾ ਹੱਲ ਉਹ ਕਰ ਦੇਵੇਗੀ। ਹੁਣ ਰਾਜਾ ਉਧਰ ਨੂੰ ਤੁਰੀ ਜਾਂਦਾ ਹੈ, ਪਰ ਸੋਚੀ ਜਾਂਦਾ ਹੈ ਮਨ ਵਿੱਚ, ਇਹ ਰੱਬ ਦੇ ਕਿਹੜੇ ਰੰਗ ਨੇ, ਕੋਈ ਸਵਾਹ ਖਾਈ ਜਾਂਦਾ ਹੈ ਤੇ ਕੋਈ ਬਲਦੀ ਅੱਗ ਦੇ ਅੰਗਿਆਰੇ ਖਾਈ ਜਾ ਰਿਹਾ ਹੈ। ਇਹ ਰੱਬ ਨੇ ਕੀ ਖੇਡ ਖੇਡੀ ਹੈ, ਐਵੇਂ ਹੀ ਇਹਨਾਂ ਦੇ ਨਾਲ ਕਿਉਂ ਕੀਤਾ? ਇਹਨਾਂ ਦਾ ਸਰੀਰ ਕਿੰਨਾ ਬੇਜਾਨ ਹੈ, ਇਹਨਾਂ ਦਾ ਸਰੀਰ ਕਿੰਨਾ ਬੇਜਾਨ ਹੋਇਆ ਪਿਆ ਹੈ। ਇਹ ਸੋਚਦੇ ਸੋਚਦੇ ਰਾਜਾ ਉਸ ਥਾਂ ਤੇ ਪਹੁੰਚ ਗਿਆ। ਅੱਗੇ ਜਾ ਕੇ ਦੇਖਦਾ ਹੈ ਕਿ ਇੱਕ ਬੀਬੀ ਦੇ ਹੱਥ ਵਿੱਚ ਰੱਸੀ ਤੇ ਨਾਲ ਬਾਲਟੀ ਹੁੰਦੀ ਹੈ। ਉਹਦੇ ਕੋਲ ਜਾ ਕੇ ਕਿਹਾ ਕਿ ਮੈਂ ਫਲਾਣੇ ਥਾਂ ਤੋਂ ਆਇਆ ਹਾਂ, ਮੈਂ ਅੱਜ ਤੁਹਾਡੇ ਤੋਂ ਸਵਾਲਾਂ ਦੇ ਜਵਾਬ ਲੈਣ ਆਇਆ ਹਾਂ। ਉਹ ਕਹਿੰਦੀ ਕਿ ਸ਼ਾਇਦ ਮੈਂ ਤੁਹਾਡਾ ਇੰਤਜ਼ਾਰ ਕਰਦੀ ਪਈ ਸੀ। ਉਹ ਭੱਜੀ ਭੱਜੀ ਇੱਕ ਖੂਹ ਦੇ ਕੋਲ ਗਈ, ਬਾਲਟੀ ਦੇ ਨਾਲ ਰੱਸੀ ਬੰਨ੍ਹ ਕੇ ਤੇ ਥੱਲੇ ਲਟਕਾ ਦਿੱਤੀ। ਜਿਵੇਂ ਉਹਨੇ ਖੂਹ ਦੇ ਵਿੱਚ ਰੱਸੀ ਤੇ ਉਹ ਬਾਲਟੀ ਲਟਕਾਈ, ਬਾਲਟੀ ਪਾਣੀ ਤੱਕ ਗਈ। ਬਾਲਟੀ ਪਾਣੀ ਤੱਕ ਗਈ ਤੇ ਉਸ ਖੂਹ ਦਾ ਸਾਰਾ ਹੀ ਪਾਣੀ ਸੁੱਕ ਗਿਆ। ਇੱਕ ਬਾਲਟੀ 'ਚ ਇੱਕ ਘੜੇ 'ਚ ਪਾਣੀ ਪਿਆ ਸੀ। ਜਿਵੇਂ ਉਸਨੇ ਉਸ ਨੂੰ ਹੱਥ ਲਾਇਆ ਤੇ ਘੜੇ ਦਾ ਪਾਣੀ ਵੀ ਸੁੱਕ ਗਿਆ ਤੇ ਬਾਲਟੀ ਦਾ ਪਾਣੀ ਵੀ ਸੁੱਕ ਗਿਆ। ਉਹ ਕਹਿੰਦਾ ਕਿ ਕਮਲਿਆਂ ਦੀ ਤਰ੍ਹਾਂ ਤੂੰ ਕੀ ਲੱਭਦੀ ਪਈ ਹੈ? ਉਹ ਕਹਿੰਦੀ ਕਿ ਰਾਜਨ, ਮੈਂ ਪਿਆਸ ਦੇ ਨਾਲ ਮਰੀ ਜਾਂਦੀ ਹਾਂ, ਮੈਂ ਪਾਣੀ ਦੀ ਤਲਾਸ਼ ਕਰਦੀ ਪਈ ਹਾਂ, ਪਰ ਜਿਹੜੀ ਚੀਜ਼ ਨੂੰ ਮੈਂ ਹੱਥ ਲਾਉਂਦੀ ਹਾਂ, ਜਿਸ ਵਿੱਚ ਵੀ ਪਾਣੀ ਹੁੰਦਾ ਹੈ, ਉਹ ਪਾਣੀ ਸੁੱਕ ਜਾਂਦਾ ਹੈ। ਉਹਨੇ ਕਿਹਾ ਕਿ ਮੈਂ ਹੁਣੇ ਰਾਹ ਵਿੱਚ ਇੱਕ ਭਰਿਆ ਖੂਹ ਦੇਖਿਆ ਹੈ, ਤੂੰ ਉੱਥੋਂ ਪਾਣੀ ਪੀ ਲੈ ਤੇ ਉਹ ਖੂਹ ਉੱਤੋਂ ਤੱਕ ਭਰਿਆ ਪਿਆ ਹੈ, ਤੇਰੀ ਇੱਕ ਬਾਲਟੀ ਨਾਲ ਖੂਹ ਥੋੜ੍ਹਾ ਸੁੱਕਣ ਲੱਗ ਜਾਵੇਗਾ। ਜਦੋਂ ਉਹ ਉਸ ਥਾਂ ਤੇ ਉਸ ਨੂੰ ਲੈ ਕੇ ਗਿਆ ਤੇ ਜਿਵੇਂ ਹੀ ਪਾਣੀ ਵਿੱਚ ਉਸਨੇ ਬਾਲਟੀ ਸੁੱਟੀ ਤੇ ਖੂਹ ਦਾ ਸਾਰਾ ਹੀ ਪਾਣੀ ਸੁੱਕ ਗਿਆ। ਰਾਜੇ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਕਹਿੰਦਾ ਕਿ ਮੈਂ ਤਾਂ ਇਸ ਤੋਂ ਸਵਾਲਾਂ ਦੇ ਜਵਾਬ ਲੈਣ ਆਇਆ ਸੀ, ਪਰ ਇਹਨੇ ਤਾਂ ਆ ਕੇ ਹੋਰ ਹੀ ਮੈਨੂੰ ਆਪਣੇ ਜਿਹੜੇ ਸਵਾਲਾਂ ਦੇ ਵਿੱਚ ਕੱਸ ਲਿਆ। ਉਹ ਕਹਿੰਦਾ ਕਿ ਮੈਨੂੰ ਤੂੰ ਮੇਰੇ ਸਵਾਲਾਂ ਦੇ ਜਵਾਬ ਦੇ, ਇਹ ਐਵੇਂ ਕਿਉਂ ਹੋ ਰਿਹਾ ਹੈ? ਉਹ ਕਹਿੰਦੀ ਕਿ ਰਾਜਨ, ਮੈਂ ਚਾਹੁੰਦੀ ਹਾਂ ਕਿ ਮੈਂ ਤੇਰੇ ਸਾਰੇ ਹੀ ਸਵਾਲਾਂ ਦੇ ਜਵਾਬ ਦੇਵਾਂ, ਪਰ ਮੈਂ ਭੁੱਖ ਤੇ ਪਿਆਸ ਦੇ ਨਾਲ ਮੇਰੇ ਅੰਤਿਮ ਸਵਾਸ ਨਿਕਲਣ ਵਾਲੇ ਨੇ, ਮੇਰੇ ਕੋਲ ਕੁਝ ਹੀ ਸਮਾਂ ਹੈ, ਪਰ ਹਾਂ, ਤੂੰ ਆਪਣੇ ਨਗਰ ਵਾਪਸ ਜਾ ਤੇ ਤੇਰੇ ਰਾਜ ਦੇ ਵਿੱਚ ਇੱਕ ਧੋਬੀ ਹੈ, ਉਹਦੀ ਘਰ ਵਾਲੀ ਨੇ ਸਵੇਰੇ ਅੰਮ੍ਰਿਤ ਵੇਲੇ ਇੱਕ ਬੱਚੇ ਨੂੰ ਜਨਮ ਦੇਣਾ ਹੈ, ਉਹ ਬੱਚਾ ਤੇਰੇ ਹਰੇਕ ਸਵਾਲ ਦਾ ਜਵਾਬ ਦੇਵੇਗਾ। ਇੰਨਾ ਕਹਿੰਦਿਆਂ ਸਾਰ ਉਹ ਜਿਹੜੀ ਔਰਤ ਸੀ, ਉਹਦੇ ਜਿਹੜੇ ਸਨ ਅਕਾਲ ਚਲਾਣੇ ਹੋ ਗਏ। ਰਾਜੇ ਨੇ ਉਹਦੀ ਜੋ ਵੀ ਅੰਤਿਮ ਕਿਰਿਆ ਸੀ ਉਹ ਕਰ ਦਿੱਤੀ ਤੇ ਉਹ ਕਰਕੇ ਤੇ ਵਾਪਸ ਆ ਗਿਆ। ਰਾਜਾ ਮਹਿਲ ਵਿੱਚ ਆ ਕੇ ਦੋ ਸੈਨਿਕਾਂ ਨੂੰ ਆਪਣੇ ਨਗਰ ਦੇ ਧੋਬੀ ਦੇ ਕੋਲ ਭੇਜ ਦਿੰਦਾ ਹੈ, ਕਿਉਂਕਿ ਰਾਜੇ ਨੂੰ ਇਹ ਸੀ ਕਿ ਤਿੰਨਾਂ ਨੇ ਜੋ ਜੋ ਗੱਲ ਕਹੀ ਉਹ ਸੱਚ ਹੋਈ। ਜਾ ਕੇ ਪਤਾ ਕਰੋ ਕਿ ਧੋਬੀ ਦੇ ਘਰ ਕਿਸੇ ਬੱਚੇ ਨੇ ਜਨਮ ਲੈਣਾ ਹੈ। ਉਹ ਗਏ ਤੇ ਧੋਬੀ ਤੋਂ ਪੁੱਛਿਆ। ਧੋਬੀ ਨੇ ਕਿਹਾ, ਹਾਂ, ਅੱਜ ਜਾਂ ਕੱਲ੍ਹ ਮੇਰੀ ਪਤਨੀ ਦੇ ਘਰ ਬੱਚੇ ਨੇ ਜਨਮ ਲੈਣਾ ਹੈ। ਉਹਨੇ ਜਾ ਕੇ ਸਾਰੀ ਗੱਲ ਦੱਸੀ। ਰਾਜਾ ਰਾਤ ਨੂੰ ਹੀ ਆ ਕੇ ਤੇ ਉਹਦੇ ਕੋਲ ਬੈਠ ਗਿਆ। ਜਿਹੜਾ ਧੋਬੀ ਸੀ ਉਹਨੇ ਬੜਾ ਸਤਿਕਾਰ ਕੀਤਾ। ਰਾਜੇ ਨੇ ਕਿਹਾ ਕਿ ਮੈਨੂੰ ਤੇਰੇ ਆਦਰ ਸਤਿਕਾਰ ਦੀ ਕੋਈ ਜ਼ਰੂਰਤ ਨਹੀਂ, ਮੈਂ ਤਾਂ ਤੇਰੇ ਜਿਹੜਾ ਜਵਾਕ ਹੋਣਾ ਹੈ ਉਸ ਤੋਂ ਆਪਣੇ ਸਵਾਲਾਂ ਦੇ ਜਵਾਬ ਲੈਣ ਆਇਆ ਹਾਂ। ਧੋਬੀ ਨੇ ਕਿਹਾ ਕਿ ਜੰਮਦਾ ਬੱਚਾ ਕਿਸ ਤਰ੍ਹਾਂ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਦਾ ਹੈ? ਉਹ ਕਹਿੰਦਾ ਕਿ ਨਹੀਂ, ਉਹ ਜ਼ਰੂਰ ਦੇਵੇਗਾ, ਪਰ ਜਦੋਂ ਤੇਰੇ ਬੱਚੇ ਦਾ ਜਨਮ ਹੋਵੇ ਤਾਂ ਉਦੋਂ ਮੇਰੇ ਕੋਲ ਲੈ ਆਈਂ। ਰਾਜਾ ਉਹਦੇ ਘਰ ਬੈਠਾ ਇੰਤਜ਼ਾਰ ਕਰਨ ਲੱਗਾ। amritvela ਹੋਇਆ ਤੇ ਉਸ ਧੋਬੀ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਜਦੋਂ ਜਨਮ ਲਿਆ ਤਾਂ ਉਸ ਧੋਬੀ ਨੇ ਉਸ ਨੂੰ ਰਾਜੇ ਦੇ ਕੋਲ ਲੈ ਆਂਦਾ। ਉਹ ਬੱਚਾ ਕਹਿਣ ਲੱਗਾ, ਰਾਜਨ, ਤੂੰ ਮੇਰੇ ਕੋਲ ਸਵਾਲ ਦਾ ਜਵਾਬ ਲੈਣ ਆਇਆ ਹੈ ਨਾ, ਤੇ ਮੇਰੇ ਕੋਲ ਬੜਾ ਥੋੜ੍ਹਾ ਸਮਾਂ, ਤੈਨੂੰ ਵੀ ਪਤਾ ਮੈਨੂੰ 1 ਘੰਟੇ ਦੀ ਉਮਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਮੈਂ ਤੇਰੇ ਸਵਾਲਾਂ ਦਾ ਜਵਾਬ ਦੇਣਾ ਹੈ। ਰਾਜੇ ਨੇ ਕਿਹਾ, ਹਾਂ, ਮੈਨੂੰ ਦੱਸ ਇਹ ਚੱਕਰ ਕੀ ਹੈ? ਉਹਨੇ ਕਿਹਾ ਕਿ ਇਹ ਸਵਾਲ ਆ ਅੱਗ ਦਾ, ਕੋਲਿਆਂ ਦਾ, ਉਸ ਬੀਬੀ ਦਾ, ਤੇਰਾ ਅਤੇ ਮੇਰਾ। ਉਹਨੇ ਕਿਹਾ ਕਿ ਆਪਾਂ ਪੰਜੇ ਜਾਣੇ ਇੱਕੋ ਘਰ ਦੇ ਜੀਅ ਸੀ, ਆਪਾਂ ਪੰਜੇ ਘਰ ਵਿੱਚ ਰਿਹਾ ਕਰਦੇ ਸੀ। ਜਿਹੜਾ ਉਹ ਸਵਾਹ ਖਾਂਦਾ ਪਿਆ ਸੀ ਉਹ ਤੇਰਾ ਵੱਡਾ ਪੁੱਤ ਸੀ, ਜਿਹੜਾ ਕੋਲੇ ਖਾਂਦਾ ਪਿਆ ਸੀ ਉਹ ਤੇਰਾ ਦੂਜਾ ਪੁੱਤ ਸੀ ਤੇ ਮੈਂ ਤੇਰਾ ਤੀਜਾ ਪੁੱਤ ਸੀ। ਉਹ ਜਿਹੜੀ ਔਰਤ ਹੈ ਉਹ ਤੇਰੀ ਪਤਨੀ ਸੀ। ਉਹ ਕਹਿੰਦਾ ਕਿ ਆਪਾਂ ਇੱਕ ਗਰੀਬੀ ਤੇ ਦਲਿੱਦਰ ਦੇ ਵਿੱਚ ਜੀਵਨ ਬਤੀਤ ਕਰਦੇ ਪਏ ਸੀ। ਕਹਿੰਦੇ ਕਿ ਤੁਸੀਂ ਦਿਹਾੜੀ ਦੱਪਾ ਕਰਕੇ ਲੈ ਕੇ ਆਇਆ ਕਰਦੇ ਸੀ ਤੇ ਉਹਨਾਂ ਪੈਸਿਆਂ ਦਾ ਜੋ ਵੀ ਆਉਂਦਾ ਅਸੀਂ ਉਹ ਖਾ ਲਿਆ ਕਰਦੇ ਸੀ। ਤੁਹਾਨੂੰ 2-3 ਦਿਨ ਲਗਾਤਾਰ ਕੋਈ ਕੰਮ ਨਾ ਮਿਲਿਆ। ਚੌਥੇ ਪੰਜਵੇਂ ਦਿਨ ਜਦੋਂ ਕੰਮ ਮਿਲਿਆ ਤੇ ਕਹਿੰਦੇ ਜੋ ਵੀ ਮਿਲਿਆ ਉਹਦੇ ਨਾਲ 1-2 ਪ੍ਰਸ਼ਾਦੇ ਬਣ ਗਏ। 2 ਪ੍ਰਸ਼ਾਦੇ ਸਾਰਿਆਂ ਦੀ ਥਾਲੀ 'ਚ ਮਾਂ ਨੇ ਰੱਖ ਦਿੱਤੇ। ਕਹਿੰਦੇ ਇੰਨੇ ਨੂੰ ਦਰ ਦੇ ਉੱਤੇ ਇੱਕ ਮੰਗਤਾ ਆ ਗਿਆ ਤੇ ਉਹਨੇ ਕਿਹਾ ਕਿ ਮੈਂ ਕਈ ਦਿਨਾਂ ਦਾ ਭੁੱਖਾ ਹਾਂ ਤੇ ਮੈਨੂੰ ਖਾਣ ਲਈ ਕਿਤੋਂ ਕੁਝ ਨਹੀਂ ਮਿਲਿਆ।
ਜੇਕਰ ਤੁਸੀਂ ਮੈਨੂੰ ਕੁਝ ਦੇ ਸਕਦੇ ਹੋ ਤੇ ਪਰਮਾਤਮਾ ਤੁਹਾਡੇ ਤੇ ਮਿਹਰਬਾਨ ਹੋਣਗੇ। ਉਹ ਕਹਿੰਦਾ ਕਿ ਤੁਸੀਂ ਬਿਰਧ ਅਵਸਥਾ ਵਿੱਚ ਸੀ, ਤੁਹਾਡੀ ਪਤਨੀ ਜਵਾਨ ਸੀ। ਤੁਸੀਂ ਵੱਡੇ ਪੁੱਤ ਨੂੰ ਕਿਹਾ ਕਿ ਪੁੱਤ, ਤੂੰ ਹਜੇ ਜਵਾਨੀ ਵਿੱਚ ਹੈ, ਤੂੰ ਭੁੱਖ ਨੂੰ ਤੇ 3-4 ਦਿਨ ਹੋਰ ਝੱਲ ਸਕਦਾ ਹੈ, ਤੂੰ ਆਪਣਾ ਪ੍ਰਸ਼ਾਦਾ ਉਸ ਮੰਗਤੇ ਨੂੰ ਜਾ ਕੇ ਦੇ ਦੇ। ਤੁਹਾਡੇ ਵੱਡੇ ਪੁੱਤ ਨੇ ਕਿਹਾ ਕਿ ਮੈਂ ਉਸ ਨੂੰ ਆਪਣਾ ਪ੍ਰਸ਼ਾਦਾ ਦੇ ਕੇ ਤੇ ਆਪ ਚੁੱਲ੍ਹੇ ਦੀ ਸਵਾਹ ਖਾਣੀ ਹੈ। ਕਹਿੰਦੇ ਤੁਹਾਡਾ ਪੁੱਤ ਜਦੋਂ ਅਗਲੇ ਜਨਮ ਵਿੱਚ ਆਇਆ ਤੇ ਉਹ ਸਵਾਹ ਖਾਂਦਾ ਹੈ, ਜੋ ਵੀ ਸੀ ਉਹਦੇ ਕੋਲ ਆਉਂਦੀ ਹੈ, ਜੋ ਵੀ ਚੀਜ਼ ਉਹਦੇ ਕੋਲ ਆਉਂਦੀ ਹੈ ਉਹ ਸਵਾਹ ਵਿੱਚ ਤਬਦੀਲ ਹੋ ਜਾਂਦੀ ਹੈ। ਕਹਿੰਦੇ ਫਿਰ ਤੁਸੀਂ ਜਿਹੜਾ ਸੀ ਆਪਣੇ ਦੂਜੇ ਪੁੱਤ ਨੂੰ ਕਿਹਾ ਕਿ ਤੂੰ ਜਵਾਨ ਹੈ, ਤੂੰ ਆਪਣਾ ਪ੍ਰਸ਼ਾਦਾ ਇਸ ਮੰਗਤੇ ਨੂੰ ਦੇ ਦੇ ਤੇ ਪਰਮਾਤਮਾ ਤੇਰਾ ਭਲਾ ਕਰਨਗੇ, ਤੇ ਪਰਮਾਤਮਾ ਤੇਰਾ ਭਲਾ ਕਰਨਗੇ। ਤੁਹਾਡੇ ਦੂਜੇ ਪੁੱਤ ਨੇ ਕਿਹਾ ਕਿ ਮੈਂ ਇਸ ਨੂੰ ਆਪਣੀ ਰੋਟੀ ਦੇ ਕੇ ਤੇ ਚੁੱਲ੍ਹੇ ਦੀ ਅੱਗ ਖਾਣੀ ਹੈ, ਇਹ ਬਲਦੇ ਗੋਲੇ ਮੂੰਹ 'ਚ ਪਾ ਲੈਣੇ ਨੇ। ਇੰਨੇ ਕਹਿਣ ਦੀ ਦੇਰ ਸੀ ਕਿ ਤੁਸੀਂ ਚੁੱਪ ਹੋ ਗਏ। ਤੁਸੀਂ ਆਪਣੀ ਪਤਨੀ ਨੂੰ ਕਿਹਾ ਕਿ ਤੂੰ ਭੁੱਖ ਬਰਦਾਸ਼ਤ ਕਰ ਸਕਦੀ ਹੈ, ਤੁਸੀਂ ਇਸ ਨੂੰ ਪ੍ਰਸ਼ਾਦਾ ਦੇ ਦਿਓ। ਤੁਹਾਡੀ ਪਤਨੀ ਨੇ ਕਿਹਾ ਕਿ ਕਿਉਂ, ਮੈਂ ਭੁੱਖੀ ਤੇ ਪਿਆਸੀ ਮਰਨਾ ਹੈ? ਤੇ ਉਹ ਫਿਰ ਅਗਲੇ ਜਨਮ ਵਿੱਚ ਭੁੱਖ ਤੇ ਪਿਆਸ ਦੇ ਨਾਲ ਤੜਫ ਤੜਫ ਕੇ ਆਪਣੇ ਪ੍ਰਾਣ ਦਿੰਦੀ ਹੈ। ਕਹਿੰਦੇ ਫਿਰ ਤੁਸੀਂ ਮੈਨੂੰ ਕਿਹਾ ਕਿ ਬੱਚੇ, ਤੂੰ ਹੀ ਪ੍ਰਸ਼ਾਦਾ ਦੇ ਦੇ, ਤੇ ਅੱਗੋਂ ਮੈਂ ਕਿਹਾ ਕਿ ਮੈਂ ਮਰਾਂਗਾ ਤੇ ਬਚਾਂਗਾ, ਮੇਰਾ ਹੁਣ ਥੋੜ੍ਹੇ ਸਮੇਂ ਦਾ ਜਨਮ ਹੁੰਦਾ ਹੈ, ਮੈਂ 1 ਘੰਟੇ ਲਈ ਜਨਮ ਲੈਂਦਾ ਹਾਂ ਤੇ ਫਿਰ ਮਰ ਜਾਣਾ ਹਾਂ, ਮੈਂ ਮਰਿਆਂ 'ਚ ਤੇ ਨਾ ਹੀ ਮੈਂ ਜਿਉਂਦਿਆਂ 'ਚ। ਕਹਿੰਦੇ ਤੁਸੀਂ ਦਿਹਾੜੀ ਦੱਪਾ ਵੀ ਕਰਦੇ ਸੀ, ਤੁਹਾਡਾ ਸਰੀਰ ਵੀ ਬਜ਼ੁਰਗ ਸੀ, ਪਰ ਫਿਰ ਵੀ ਤੁਸੀਂ ਆਪਣੇ 2 ਪ੍ਰਸ਼ਾਦੇ ਉਸ ਮੰਗਤੇ ਨੂੰ ਦੇ ਦਿੱਤੇ। ਮੰਗਤੇ ਨੇ ਖਾ ਕੇ ਕਿਹਾ ਕਿ ਰਾਜਿਆਂ ਵਾਲਾ ਤੂੰ ਕੰਮ ਕੀਤਾ, ਪਰਮਾਤਮਾ ਰਾਜਾ ਹੀ ਬਣਾਵੇ। ਇਹ ਕਹਿ ਕੇ ਉਹ ਚਲਾ ਗਿਆ। ਕਹਿੰਦੇ ਇੰਨੇ ਨੂੰ ਉਸ ਜਿਹੜੇ ਬੱਚੇ ਦਾ 1 ਘੰਟਾ ਵੀ ਪੂਰਾ ਹੋ ਗਿਆ ਤੇ ਉਹ ਆਪਣੇ ਸਵਾਸ ਦੇ ਗਿਆ। ਰਾਜਾ ਵਾਪਸ ਆ ਗਿਆ। ਰਾਜੇ ਨੂੰ ਅੱਜ ਇੱਕ ਗੱਲ ਸਮਝ ਆ ਗਈ ਸੀ ਕਿ ਕਰਮ ਹਰ ਮਨੁੱਖ ਨੂੰ ਭੋਗਣੇ ਪੈਂਦੇ ਨੇ। ਫਲ ਦੀ ਇੱਛਾ ਕੀਤੇ ਬਿਨਾਂ ਕਰਮ ਕਰੋ, ਫਲ ਆਪੇ ਮਿਲੇਗਾ। ਭੁੱਖੇ ਦੀ ਅਸੀਸ ਤੁਹਾਨੂੰ ਸੁੱਖ ਦਿੰਦੀ ਹੈ, ਐਵੇਂ ਹੀ ਹਰ ਇੱਕ ਨੂੰ ਸੁੱਖ ਦੇਣਗੇ। ਰਾਜੇ ਨੇ ਆਪਣੇ ਨਗਰ ਦੇ ਵਿੱਚ ਐਲਾਨ ਕੀਤਾ ਕਿ ਮੇਰੇ ਨਗਰ ਦੇ ਵਿੱਚ ਜੇਕਰ ਕਦੇ ਕਿਸੇ ਦੇ ਕੋਈ ਬਿਪਤਾ ਆਉਂਦੀ ਹੈ, ਭੁੱਖੇ ਢਿੱਡ ਸੌਂਦਾ ਹੈ, ਉਹ ਕਦੀ ਨਾ ਸੌਵੇ, ਉਹ ਮੇਰੇ ਕੋਲ ਆਵੇ, ਮੇਰੇ ਲਈ ਉਹਦੇ ਦਰ ਹਮੇਸ਼ਾ ਖੁੱਲ੍ਹੇ ਨੇ। ਉਹ ਹਰ ਇੱਕ ਦਾ ਭਲਾ ਕਰਦਾ ਤੇ ਲੋਕਾਂ ਦੀਆਂ ਅਸੀਸਾਂ ਇਕੱਠੀਆਂ ਕਰਦਾ। ਰਾਜਾ ਹਰ ਇੱਕ ਨੂੰ ਇਹੀ ਕਹਿੰਦਾ, ਜੋ ਚੰਗਾ ਕਰਮ ਕਰੇਗਾ ਉਹਨੂੰ ਚੰਗਾ ਹੀ ਫਲ ਮਿਲੇਗਾ। ਅਗਰ ਉਸਨੂੰ 2 ਪ੍ਰਸ਼ਾਦੇ ਬਦਲੇ ਰਾਜ ਮਿਲ ਗਿਆ ਹੈ, ਉਹਦੇ ਬਦਲੇ ਹਰ ਦੋ ਪ੍ਰਸ਼ਾਦਿਆਂ ਬਦਲੇ ਉਸ ਦੀ ਜ਼ਿੰਦਗੀ ਦੇ ਵਿੱਚ ਸੁੱਖ ਹੀ ਸੁੱਖ ਆ ਗਏ ਨੇ। ਫਿਰ ਆਪਾਂ ਵੀ ਦਾਨ ਪੁੰਨ ਕਰੀਏ ਤੇ ਦੋ ਪ੍ਰਸ਼ਾਦੇ ਵੰਡੀਏ। ਰੋਜ਼ ਦੇ ਦੋ ਪ੍ਰਸ਼ਾਦੇ ਤੁਸੀਂ ਜੇਕਰ ਘਰੋਂ ਦਸਵੰਧ ਦੇ ਰੂਪ ਵਿੱਚ ਕੱਢ ਦਿਓ ਤਾਂ ਅੰਨ ਅਤੇ ਧਨ ਦੇ ਵਿੱਚ ਵਾਧਾ ਹੋਵੇਗਾ, ਜ਼ਿੰਦਗੀ ਸੁੱਖਾਂ ਦੇ ਨਾਲ ਭਰ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।